ਕਈ ਕਈ
कन्वर कन्वर सर को सर को आगे आना। Thank you ma'am. Sir, blood donation camp ਹੈ।
ਅੱਛਾ, ਠੀਕ ਹੈ।
ਇੱਥੇ ਤਾਂ ਜਗ੍ਹਾ
पीछे पीछे गैप बना देख के
चलो, पीछे थोड़ा गैप बना के चलो, आराम से।
भाई चलिए सर, चलिए चलिए ब्रदर।
ਅੱਛਾ ਜੀ।
ਸਿਵਲ ਸਰਜਨ ਰੋਪੜ।
ਅੱਛਾ ਜੀ।
ਇਹ ਸਾਰੇ ਆਰਗਨ ਡੋਨੇਸ਼ਨ ਪਲੈਜ ਵਾਸਤੇ।
ਅੱਛਾ, ਹਾਂ ਹਾਂ, ਮੈਂ ਦੇਖ ਕੇ ਆਇਆ ਉੱਥੇ।
ਡੋਨਰਸ ਨੇ ਹਜ਼ੂਰ। ਤੇ ਇਹਦੇ ਸਾਡੇ ਕੋਲ ਇੱਕ ਡੋਨਰ ਐਸਾ ਵੀ ਹੈ ਜਿਹੜਾ ਡੋਨੇਟ ਕਰ ਚੁੱਕਾ ਪਹਿਲਾਂ ਆਪਣਾ ਲਿਵਰ ਆ ਲਿਆ। ਸਾਡੇ ਕੋਲ ਲਿਵਰ ਟ੍ਰਾਂਸਪਲਾਂਟ ਦੇ ਸਰਜਨ ਡਾਕਟਰ ਗੁਰਸਾਗਰ ਜੀ ਨੇ ਹਜ਼ੂਰ।
ਅੱਛਾ ਜੀ।
ਇਹਦੇ
ਅੱਛਾ।
ਅਸੀਂ ਹਜ਼ੂਰ ਸੌ ਇਹਨਾਂ ਨੂੰ ਅਸੀਂ ਸੌਂਕ ਕਰਵਾਉਣੀ ਹੈ।
ਓਕੇ, ਕਿੰਨੇ ਪਰਸੈਂਟ?
ਇਕਹੱਤਰ ਪਰਸੈਂਟ ਇਹਨਾਂ ਨੇ ਡੋਨੇਟ ਕੀਤਾ ਆਪਣੀ ਮਦਰ ਨੂੰ ਤੇ ਲਿਵਰ ਦੁਬਾਰਾ ਇਹਨਾਂ ਦਾ ਗਰੋ ਕਰ ਗਿਆ। ਮਦਰ ਨੂੰ ਵੀ ਅੱਜ ਠੀਕ ਨੇ, ਪੰਜ ਸਾਲ ਹੋ ਚੁੱਕੇ ਨੇ ਟ੍ਰਾਂਸਪਲਾਂਟ ਹੋਇਆ ਨੂੰ।
ਅੱਛਾ।
ਹਾਂਜੀ।
ਫੈਮਿਲੀ ਚ ਐਕਸੈਪਟ ਕਰ ਲੈਂਦੇ?
ਫੈਮਿਲੀ 'ਚ ਵੀ ਐਕਸੈਪਟ ਕਰ ਸਕਦੇ ਹਾਂ ਤੇ ਕਈ ਆਪਾਂ ਆਪਣੀ ਮੌਤ ਤੋਂ ਬਾਅਦ ਵੀ ਦਾਨ ਕਰ ਸਕਦੇ ਹਾਂ, ਉਹਦੇ ਲਈ ਵੀ ਅਸੀਂ ਪਲੈਜਿੰਗ ਕਰ ਰਹੇ ਹਾਂ।
ਉਹ ਕਰ ਰਹੇ
ਸਰ, ਅਸੀਂ ਤੁਹਾਨੂੰ ਪਲੈਜ ਕਰਵਾਉਣਾ
ਸਰ, ਪਲੈਜ ਕਰਾਉਣਾ ਚਾਹੁੰਦੇ।
ਇੱਕ ਵਾਰ ਸਾਰੇ ਪਲੀਜ਼ ਪੋਜੀਸ਼ਨ ਲੈ ਲਓ ਪਲੀਜ਼। ਪਲੇਜ ਵਾਲੇ ਖੜੇ।
ਬਸ ਏਦਾਂ ਹੀ ਹੈ।
ਆਪਣਾ ਆਪਣਾ ਨਾਮ ਬੋਲ ਦਿਓ ਮੈਂ ਤੋਂ ਬਾਅਦ।
ਹਾਂਜੀ ਹਾਂਜੀ ਜੀ ਸਰ।
ਮੈਂ
ਮੈਂ ਸੁਖਵਿੰਦਰਜੀਤ ਸਿੰਘ
ਇਹ ਸੰਕਲਪ ਕਰਦਾ ਹਾਂ
ਇਹ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ ਉਹ ਅੰਗ ਅਤੇ ਟਿਸ਼ੂ ਦਾਨ ਕਰਾਂਗਾ ਜੋ ਮੇਰੀ ਮੌਤ ਤੋਂ ਬਾਅਦ ਕਿਸੇ ਲੋੜਵੰਦ ਨੂੰ ਨਵੀਂ ਜ਼ਿੰਦਗੀ ਦੇਣ ਲਈ ਵਰਤੇ ਜਾ ਸਕਦੇ ਹਨ।
ਕਿ ਮੈਂ ਆਪਣੇ ਉਹ ਅੰਗ ਅਤੇ ਟਿਸ਼ੂ ਦਾਨ ਕਰਾਂਗਾ ਜੋ ਮੇਰੀ ਮੌਤ ਤੋਂ ਬਾਅਦ ਕਿਸੇ ਲੋੜਵੰਦ ਨੂੰ ਨਵੀਂ ਜ਼ਿੰਦਗੀ ਦੇਣ ਲਈ ਵਰਤੇ ਜਾ ਸਕਦੇ ਹਨ। ਸਾਡੇ ਦੇਸ਼ ਵਿੱਚ ਟਰਾਂਸਪਲਾਂਟੇਸ਼ਨ ਲਈ ਅੰਗਾਂ ਤੇ ਟਿਸ਼ੂਆਂ ਦੀ ਘਾਟ ਨੂੰ
ਸਾਡੇ ਦੇਸ਼ ਵਿੱਚ ਟ੍ਰਾਂਸਪਲਾਂਟੇਸ਼ਨ ਲਈ ਅੰਗਾਂ ਤੇ ਟਿਸ਼ੂਆਂ ਦੀ ਘਾਟ ਨੂੰ ਧਿਆਨ ਵਿੱਚ ਰੱਖਦੇ ਹੋਏ
ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਵੀ ਸੰਕਲਪ ਕਰਦਾ ਹਾਂ
ਮੈਂ ਇਹ ਵੀ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਦੇਸ਼ ਵਾਸੀਆਂ ਨੂੰ ਮੌਤ ਤੋਂ ਬਾਅਦ ਆਪਣੇ ਅੰਗ
ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਦੇਸ਼ ਵਾਸੀਆਂ ਨੂੰ ਮੌਤ ਤੋਂ ਬਾਅਦ ਆਪਣੇ ਅੰਗ ਅਤੇ ਟਿਸ਼ੂ ਦਾਨ ਕਰਨ ਲਈ
ਅਤੇ ਟਿਸ਼ੂ ਦਾਨ ਕਰਨ ਲਈ ਪ੍ਰੇਰਿਤ ਕਰਨ ਦੇ ਸਾਰੇ ਯਤਨ ਕਰਾਂਗਾ।
ਪ੍ਰੇਰਿਤ ਕਰਨ ਦੇ ਸਾਰੇ ਯਤਨ ਕਰਾਂਗਾ।
Thank you sir.
ਉੱਥੇ ਤਾਂ ਘਰ ਜ਼ਿਆਦਾ ਵੱਡਾ।
ਹਾਂਜੀ ਹਾਂਜੀ, ਇੱਥੇ ਅਸੀਂ ਰੱਖੇ ਥੋੜੇ ਸੀ ਸਰ, ਅਸੀਂ ਇੱਥੇ ਸਿਰਫ ਤੇਰਾਂ ਡੋਨਰ ਬੁਲਾਏ ਨੇ।
ਇੱਧਰ ਦੇ।
ਇੱਕ ਮੱਗ ਵੀ ਲੈਣਾ ਸਰ।
ਹਾਂਜੀ।
ਤੇਰਾਂ ਸੌ ਤੋਂ ਜ਼ਿਆਦਾ ਇਸ ਸਮਾਗਮ ਦੇ ਦੌਰਾਨ ਅਸੀਂ ਕਰਵਾ ਚੁੱਕੇ ਹਾਂ।
ਹਾਂ, ਮੈਂ ਦੱਸ ਸੀ ਹਜ਼ਾਰ ਤਾਂ ਕੱਲ੍ਹ ਹੀ ਆ ਗਏ।
ਅੱਜ ਦੇ ਵੀ ਪੈਂਤੀ ਡੋਨਰ ਸਵੇਰ ਦੇ
ਕੀ ਹਾਲ ਚਾਲ? ਵਧੀਆ ਸਰ।
ਠੀਕ ਹੈ,
ਅਸੀਂ EMPLOYEE ਰੈਗੂਲਰ।
ਪਰ ਇਹ ਰੈਗੂਲਰ ਡੋਨਰ ਦਵਾਓ ਆ ਲਓ।
ਹਾਂ, ਉਧਰ ਉਧਰ।
ਥੱਲੇ ਪੈਰ ਦੇਖ ਕੇ ਮੀਡੀਆ।
Thank you sir.
ਕੀ ਹਾਲ ਹੈ? ਠੀਕ ਹੈ।
ਮੈਡਮ ਆਓ ਪਲੀਜ਼ ਕਮ, ਆ ਜਾਓ।
ਧੰਨਵਾਦ।
ਸਰ ਬਸ ਸਰ।
बस सर, यहीं से वापस सर।
ਮੈਂ ਰੈਡੀ ਕਰ।